ਆਹ ਕੱਪੜਾ ਲਈ ਬੈਠਾ, ਪਤਾ ਨਹੀਂ ਕੌਣ ਆ ਯਾਰ ਇਹ। ਭੱਜ ਗਿਆ ਚੋਰ, ਚੋਰ ਓਏ, ਚੋਰ ਓਏ, ਚੋਰ, ਚੋਰ, ਪੱਠੇ ਵੱਢਦਾ ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ। ਉਹ ਭੱਜ ਗਿਆ। ਚੋਰ, ਚੋਰ ਓਏ, ਚੋਰ ਓਏ। ਕੌਣ ਆ ਤੂੰ? ਕਿੱਧਰ ਮੂੰਹ ਚੱਕਿਆ ਹੁਣ? ਇੱਧਰ ਆ ਮੁੜ ਕੇ। ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਪੱਠੇ ਵੱਢਦੇ ਪੁੱਛ ਕੇ ਲੈ ਕੇ ਜਾਇਆ ਕਰੋ। ਗੱਲ ਕੀ ਆ ਇਹ? ਕੌਣ ਆ ਬੰਦਾ ਇਹ? ਤੂੰ ਫੇਰ ਭੱਜ ਗਿਆ। ਮਤਲਬ ਕੀ ਆ ਤੇਰਾ ਇਹ? ਤੇ ਸਰੇਆਮ ਪੱਠੇ ਵੱਢੀ ਜਾਂਦਾ ਤੇ ਦੱਸ ਤਾਂ ਹੀ ਪਤਾ, ਪੁੱਛ ਤਾਂ ਲਿਆ ਕਰੋ। ਥਾਪੀਆਂ ਜਿਹੀਆਂ ਮਾਰੀ ਜਾਂਦਾ ਵਾ। ਮੂਸੇ ਵਾਲਾ ਤੂੰ? ਆ ਖੜਾ ਜੀ, ਆਹ ਗੱਡੀ ਤੇ ਆਇਆ, ਪਤਾ ਨਹੀਂ ਕੌਣ ਆ ਹੁਣ। ਕੌਣ ਆ ਜਵਾਕੋ, ਪਤਾ ਕੁਛ? ਆਹ ਬੰਦੇ ਦਾ ਨਾਂ ਪਤਾ ਵਾ? ਉਹ ਤੋਂ ਵਾਹਿਗੁਰੂ, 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 ਚੁੱਪ ਕਰੋ, ਕੱਟ ਦੋ ਆ ਪੈਰਾ। ਠੀਕ ਆ ਜੀ, ਧੰਨਵਾਦ, ਪਤਾ ਲੱਗ ਗਿਆ ਬੰਦੇ।
ਹਾਂਜੀ ਮਿੱਤਰੋ, ਅੱਜ ਬੰਦੇ ਨੂੰ ਆਪਾਂ ਸਵਾਲ ਪੁੱਛਣ ਆਏ ਆਂ ਇਹਦੇ ਖੱਤੇ 'ਚ। ਮਾਰੀ ਜਾਂਦਾ ਜ਼ੋਰ ਅੱਜ, ਠੰਡ ਹਟਾ ਰਿਹਾ ਜ਼ੋਰ ਪੂਰਾ ਦਾਤ ਨਾਲ। ਹਾਂਜੀ, ਕੀ ਹਾਲ ਆ ਮਿੱਤਰਾ?
ਵਧੀਆ ਚਾਚਾ ਸਾਹਿਬ, ਤੂੰ ਕਿੱਧਰ?
ਚੀਮਾ ਸਿਆਂ, ਸਵਾਲ ਪੁੱਛਣ ਆਇਆ ਤੁਹਾਨੂੰ।
ਹਾਂਜੀ।
ਉਹ 12 5 ਦੱਸੋ ਸਾਨੂੰ ਕਿੰਨੇ ਹੁੰਦੇ ਆ? ਅਸੀਂ ਤਾਂ 60 ਪੜ੍ਹਿਆ ਵਾ ਪਹਾੜਿਆਂ 'ਚ।
ਤੈਨੂੰ ਦੱਸਦੇ ਆ, ਮੈਂ ਹੁਣ ਐਂ ਗੱਲ ਕਰਦਾ ਵੀ ਆਪਣੀ ਜਦੋਂ ਪਾਰਟੀ ਫੱਟੇ ਚੱਕ ਪਾਰਟੀ 2017 ਦੇ ਵਿੱਚ ਜਦੋਂ ਆਊਗੀ, ਇਲੈਕਸ਼ਨ ਲੜਾਂਗੇ ਆਪਾਂ, ਵੱਡੇ ਪੱਧਰ ਤੇ ਵਰਕਰ ਆਪਣੇ ਤਿਆਰ ਰਹਿਣ। ਪਹਿਲਾਂ ਹੀ ਆਪਾਂ ਐਲਾਨ ਕਰਤਾ ਉਹਨਾਂ ਨੂੰ ਵੀ ਕੈੜੇ ਹੋ ਜਾਓ ਮਿੱਤਰੋ, 27 ਦੇ ਵਿੱਚ ਆਪਾਂ ਇਲੈਕਸ਼ਨ ਲੜਦੇ ਆ ਪੂਰੀ ਹੁੰਮ ਹੁਮਾ ਕੇ।
ਫਿਰ ਉਹਨਾਂ ਦੀ ਟਿਊਸ਼ਨਾਂ ਰਖਾ ਦਿਓ ਫਿਰ ਹੁਣੀ ਪਹਾੜਿਆਂ ਦੀਆਂ।
ਨੇ ਆਪਾਂ ਗਰਾਊਂਡ ਲੈਵਲ ਤੇ ਕੰਮ ਕਰਨਾ, ਆਪਾਂ ਕਾਨਫਰੰਸਾਂ ਨਹੀਂ ਕਰਨੀਆਂ, ਬਿਆਨ ਨਹੀਂ ਦੇਣੇ ਹੈਗੇ ਆਪਾਂ। ਆਪਾਂ ਦੂਜੇ ਲੋਟ ਕੰਮ ਸ਼ੁਰੂ ਕਰਨਾ ਵਾ, ਠੀਕ ਆ। ਹੁਣ ਤੁਸੀਂ ਲਾ ਲਓ, ਇੱਕ ਭਰੀ ਵੱਢ ਲਓ ਚਾਹੇ
10 ਭਰੀਆਂ ਵੱਢ ਲਓ, ਸੇਮ ਹੀ ਆ।
ਗੱਲ ਸੇਮ ਹੀ ਆ।
ਜਿਹਨੇ ਲੱਗਣਾ ਘਰੋਂ ਕੰਬਲ 'ਚ ਉੱਠ ਕੇ, ਗੱਲ ਤਾਂ ਉਹਨੂੰ
ਵੱਡੀ ਗੱਲ ਆ ਵੀ ਰਜਾਈ ਛੱਡਣੀ ਆ ਜਿਹਨੇ, ਉਹ ਵੱਡੀ ਗੱਲ ਆ।
ਹਾਂ।
ਨਹੀਂ, ਰਜਾਈ 'ਚ ਪਏ ਇੱਥੇ ਚਾਹਾਂ ਮੰਗੀ ਜਾਂਦੇ ਆ ਕਿ ਆਪਣੇ ਮਿੱਤਰ ਬੇਲੀ ਵੀ ਠੰਡ ਬਹੁਤ ਆ ਯਾਰ, ਕਹਿੰਦੇ ਨਿਕਲ ਨਹੀਂ ਹੁੰਦਾ ਹੈਗਾ। ਤੇ ਆਪਾਂ ਵਿਉਂਤਬੰਦੀ ਬਣਾਈ ਆ ਵੀ ਜਦੋਂ ਆਪਣੀ ਬਣ ਗਈ ਸਰਕਾਰ 27 'ਚ ਫੱਟੇ ਚੱਕ ਦੀ, ਵੀ ਆਪਣੇ ਵਰਕਰ, ਜਿਹੜੇ ਆਪਣੇ ਵਰਕਰ ਸਾਰੇ ਪੱਠੇ ਵੱਢਣ ਵਾਲੇ ਹੀ ਆ।
ਪਹਾੜੇ ਜ਼ਰੂਰ ਪੜ੍ਹਾ ਲਿਓ, ਕਹਿੰਦੇ ਕਈ ਵਾਰ ਪਹਾੜੇ ਗਲਤ ਹੋ ਜਾਂਦੇ ਨੇ।
ਮੈਂ ਤੈਨੂੰ ਦੱਸਦਾ, ਪੱਠੇ ਵੱਢਣ ਵਾਲੇ ਵਰਕਰ ਨੇ ਸਾਰੇ ਆਪਣੇ ਪੱਠਿਆਂ ਵਾਲੇ ਆ, ਆਪਣੇ ਮਿੱਤਰ ਬੇਲੀ। ਮੈਂ ਵੀ ਬਣਾਈ ਆ ਵੀ ਰਾਏ ਵੀ ਆਪਾਂ ਸਾਰੇ ਬੰਦਿਆਂ ਤੋਂ ਵੀ ਉਹਨਾਂ ਨੇ ਘਰੋਂ ਘਰੀ ਆਪਾਂ ਵੱਢ ਕੇ ਭਰੀਆਂ ਪਹੁੰਚਾਇਆ ਕਰਾਂਗੇ। ਉਹਨੂੰ ਪੱਠੇ ਵੱਢਣੇ ਆਉਣ ਦੀ ਸਰਕਾਰ ਬਣ ਗਈ, ਕੋਈ ਵੀ ਪੰਜਾਬ ਦਾ ਬੰਦਾ ਪੱਠੇ ਵੱਢਣ ਖੱਤੇ ਜਾਓ, ਸਾਡੇ ਸਰਕਾਰ ਦੇ ਬੰਦੇ ਪੱਠੇ ਵੱਢ ਕੇ ਤੁਹਾਡੇ ਘਰੇ ਸੁੱਟ ਕੇ ਜਾਇਆ ਕਰਨਗੇ।
ਅੱਛਾ।
ਹਾਂ। ਤੇ ਉਹਦੇ ਵਿੱਚ ਮੈਂ ਦੱਸਦਾ ਵੀ ਆਪਾਂ, ਮੈਂ ਹਿਸਾਬ ਲਾਇਆ ਵੀ ਜਿਵੇਂ ਹੁਣ 10 ਡੰਗਰ ਆ, 15 ਡੰਗਰ ਆ, ਉਹ ਹਿਸਾਬ ਨਾਲ ਆਪਾਂ ਭਰੀਆਂ ਵੰਡ ਕੇ ਅਗਲੇ ਦੇ ਪਹੁੰਚਾਇਆ ਕਰਨੀਆਂ ਘਰੇ, ਠੀਕ ਨੀ? ਵੀ ਆਪਦੇ ਕੋਲੇ, ਸਾਡੇ ਕੋਲ ਡਾਟਾ ਸਾਨੂੰ ਦੇ ਦਿਓ ਵੀ ਸਾਡੇ ਤਿੰਨ ਡੰਗਰ ਆ, ਚਾਰ ਡੰਗਰ ਆ। ਵੀ ਉਹ ਤੇ ਉਹੀ ਦੱਸਦਾ ਵੀ ਆਪਣੇ ਕਿੰਨੀਆਂ ਕਿੰਨੀਆਂ ਭਰੀਆਂ ਲੱਗਣਗੀਆਂ ਤੇਰੇ ਹਿਸਾਬ ਨਾਲ, ਜੇ ਪੰਜ ਡੰਗਰ ਹੋਏ ਕਿੰਨੀਆਂ ਭਰੀਆਂ ਲੱਗਣਗੀਆਂ?
ਇੱਕ ਡੰਗਰ ਦੀ ਇੱਕ ਭਰੀ ਹੋ ਗਈ।
ਹਾਂ, ਇੱਕ ਡੰਗਰ ਦੀ ਇੱਕ ਭਰੀ ਹੋ ਗਈ, ਇੱਕ ਪੰਜ ਭਰੀਆਂ ਹੋ ਗਈਆਂ। 10 ਡੰਗਰਾਂ ਦੀਆਂ ਕਿੰਨੀਆਂ ਹੋ ਗਈਆਂ?
10।
10, 15 ਦੀਆਂ?
15।
15।
ਇਹ ਸਿੱਧਾ ਹੀ ਹਿਸਾਬ ਆ। ਤੁਸੀਂ
12 ਪੰਜ ਕਿੰਨਾ? 48 ਕਿ 60 ਹੁੰਦਾ ਵਾ?
ਅਸੀਂ ਤਾਂ 60 ਪੜ੍ਹਿਆ, ਤੁਸੀਂ ਦੱਸ ਦਿਓ ਬਾਕੀ ਤੁਹਾਨੂੰ।
ਜਵਾਕੋ, ਕਿੰਨਾ ਹੁੰਦਾ 12 ਪੰਜ?
ਜਵਾਕਾਂ ਨੂੰ ਨਹੀਂ ਪਤਾ ਹਜੇ, اوہ گھٹ چھوٹے نیں ہجے۔
12 ਪੰਜਾ ਮੈਂ کہندا 48 ਹੁੰਦਾ ਵਾ۔
48 ہوندا؟
48 ਹੁੰਦਾ 12 ਪੰਜਾ۔
ٹھیک آ جی۔
تیرے حساب نال کنا ہوندا؟ توں ودھ پڑھیا ہویا وا۔
اسیں تاں جی 60 ای پڑھیا مہاراج۔
چل 60 لا لو، 12 پنج 60 لا لو۔ جانی اوہ
سانوں تاں سمجھ ای ہن تک 60 پڑھایا گیا وا۔
ਭਰੀਆਂ ਆਇਆ ਕਰਨਗੀਆਂ ਭਗਵੰਤ ਮਾਨ ਸਾਹਿਬ, جو ساڈی ਸਰਕਾਰ ਬਣ ਗਈ, ਘਰੋਂ ਘਰ ਭਰੀਆਂ ਆਇਆ ਕਰਨਗੀਆਂ। ਵਰਕਰਾਂ ਦੇ ਪੱਠੇ ਵੱਢਣ ਦੀ ਲੋੜ ਨਹੀਂ ਹੈਗੀ, ਪੱਠੇ ਵੱਢਣ ਨਹੀਂ ਜਾਣ ਦੇਣਾ ਅਸੀਂ ਕੋਈ ਵੀ ਸਾਡਾ। ਜਿਹੜਾ ਵੀਰ ਰਜਾਈ 'ਚ ਪਵੇ ਆਰਾਮ ਨਾਲ, ਉਹਨੂੰ ਵੀ VIP ਸਹੂਲਤਾਂ ਮਿਲਣਗੀਆਂ। ਘਰੇ ਸਾਡੇ ਵਰਕਰ ਕੁਤਰਾ ਕਰਕੇ ਵੀ ਆਇਆ ਕਰਨਗੇ, ਤੁਹਾਡੇ ਪੱਠੇ ਪਾ ਕੇ ਵੀ ਜਾਇਆ ਕਰਨਗੇ, ਜੇ ਸਾਡੀ ਸਰਕਾਰ ਮਿਲ ਗਈ।
ٹھیک آ۔
ਬੀਬੀਆਂ ਜਿਹੜੀਆਂ ਮੇਰੀਆਂ ਬੀਬੀਆਂ ਜਾਂਦੀਆਂ ਨੇ, ਪੱਠੇ ਵੱਢਣ ਜਾਂਦੇ, ਤੁਹਾਨੂੰ ਵੀ ਲੋੜ ਨਹੀਂ ਹੈਗੀ ਕੋਈ, ਤੁਹਾਡੇ ਘਰੋਂ ਘਰ ਭਰੀ ਆਇਆ ਕਰੂਗੀ, ਵੱਢ ਕੇ ਦੇ ਕੇ ਜਾਇਆ ਕਰਾਂਗੇ। ਸਾਡੀ ਸਰਕਾਰ ਬਣਾ ਦਿਓ, ਤਕੜੇ ਹੋ ਜਾਓ, ਵੱਧ ਤੋਂ ਵੱਧ ਪਾਰਟੀ ਦੀ ਮੈਂਬਰਸ਼ਿਪ ਲਵੋ। 2027 ਦੇ ਵਿੱਚ ਹਰੇਕ ਸੀਟ ਤੋਂ ਸਾਡਾ ਵਰਕਰ ਖੜੂਗਾ MLA।
کیہڑی پارٹی آ تہاڈی؟
ਫੱਟੇ ਚੱਕ ਪਾਰਟੀ ਪੰਜਾਬ ਪੁਨਰਗਠਨ ਜਿਹਦਾ ਪਿਛਲੇ ਸਾਲ ਹੋਇਆ ਸੀ, ਅਸੀਂ ਇਲੈਕਸ਼ਨ ਵੀ ਲੜੀ ਸੀ, ਕਈ ਸੀਟਾਂ ਸਾਡੇ ਬੰਦੇ ਕਢਾਏ ਸੀ, ਕੁਛ ਸਾਡੇ ਬੰਦੇ ਪੱਟ ਕੇ ਲੈ ਕੇ ਭੱਜ ਗਏ। ਉਹ ਬੰਦੇ ਲੱਭਣੇ ਆ ਹਜੇ ਆਪਣੇ, ਰੁਪਿੰਦਰ ਹੋਣੀ, ਮਨੀ ਹੋਣੀ, ਉਹ ਫਰਾਰ ਨੇ, ਉਹਨਾਂ ਦੀ ਵੀ ਭਾਲ ਕਰ ਰਹੇ ਆਂ ਅਸੀਂ, ਉਹਨਾਂ ਨੂੰ ਵੀ ਪਾਰਟੀ 'ਚ ਲੈ ਕੇ ਆਉਣਾ ਉਹਨਾਂ ਨੂੰ ਵੀ ਅਸੀਂ।
اوہ بارڈر تاں نہیں ٹپ گئے؟ اوہ ہریانہ والا بارڈر تاں نہیں ٹپ گئے کتے؟
ਉਹ ਦੇਖਦੇ ਆ ਹੁਣ ਕਿੱਧਰ ਟੱਪ ਗਏ, ਉਹਨਾਂ ਨੂੰ ਕੱਢ ਕੇ ਅਸੀਂ ਫਿਰ ਆਪਦਾ ਪ੍ਰਧਾਨ ਲਾਉਂਦੇ ਆ ਪੰਜਾਬ ਦਾ।
ਤੇ دوبارہ فیر نہ بھج جان کتے۔
ਨਹੀਂ ਨਹੀਂ, ਭੱਜਣ ਨਹੀਂ ਦੇਣੇ ਆਪਾਂ। ਪੰਜਾਬ ਦਾ ਪ੍ਰਧਾਨ ਲਾ ਕੇ ਵੱਡੇ ਪੱਧਰ ਤੇ ਟਿਕਟਾਂ ਦੇਣੀਆਂ ਨੇ। ਟਿਕਟਾਂ ਫ੍ਰੀ ਦਿੱਤੀਆਂ ਆਪਾਂ, ਕੋਈ ਰੁਪਈਆ ਨਹੀਂ ਲੈਣਾ ਹੈਗਾ। ਹੁਣ ਇੱਥੇ ਰੌਲਾ ਪਾਈ ਜਾਂਦਾ ਜੀ 5 ਕਰੋੜ 'ਚ ਮੁੱਖ ਮੰਤਰੀ ਬਣਦਾ ਵਾ, ਇੰਨੇ 'ਚ ਬਣਦਾ ਵਾ, ਅਸੀਂ ਫ੍ਰੀ ਟਿਕਟ ਦੇਵਾਂਗੇ। ਟਿਕਟ ਸਾਡੀ ਦੇਣਾ ਜਿਹੜਾ ਬੰਦਾ ਪੱਠੇ ਵੱਢਣ ਦਾ। ਅਸੀਂ ਪੱਠੇ ਵਢਾ ਕੇ ਦੇਖਣੇ ਆ ਪਹਿਲਾਂ ਵੀ ਦੋ ਚਾਰ ਭਰੀਆਂ ਵੱਢ ਸਕਦਾ ਬੰਦਾ, ਤਾਂ ਟਿਕਟ ਦੇਣੀ ਆ। ਐ ਨਹੀਂ ਹੈਗਾ ਵੀ ਦੋ ਥੱਬੇ ਮਾਰ
ایہہ فیر دوجیاں پارٹیاں تاں کہندے پہاڑے پڑھا لو پہلاں یار، کہندے ٹیوشناں رکھاؤنیاں نیں۔
ਫਿਰ ਮੈਂ ਤੈਨੂੰ ਦੱਸਿਆ ਵੀ ਗਰਾਊਂਡ ਲੈਵਲ ਤੇ ਤਿਆਰੀ ਕਰਾਉਣੀ ਆ। ਉੱਥੋਂ ਫਿਰ ਭਰੀਆਂ ਗਿਣਿਆ ਕਰਨਗੀਆਂ ਵੀ ਕਿੰਨੇ ਕਿੰਨੇ ਵਰਕਰ ਭਰੀਆਂ ਵੱਢ ਕੇ ਘਰੇ ਘਰੋਂ ਜਾਇਆ ਕਰਨਗੀਆਂ।
ਫਿਰ ਪਹਾੜੇ ਤਾਂ ਜ਼ਰੂਰੀ نیں۔
ਪਹਾੜੇ ਸਿਖਾਵਾਂਗੇ ਖੱਤੇ 'ਚ ਉਹਨਾਂ ਨੂੰ ਵੀ ਇੰਨੀਆਂ ਭਰੀਆਂ ਵੱਢ ਕੇ ਇੰਨੇ ਡੰਗਰਾਂ ਵਾਲੇ ਸਿੱਟ ਕੇ ਆਉਣੀ, ਇੰਨੇ ਸਿੱਟ ਕੇ ਆਉਣੀਆਂ ਨੇ।
میں کہندا پہلاں ٹیوشناں لوا دیو فیر، ٹیوشناں ਜ਼ਰੂਰੀ نیں، ਪਹਾੜੇ ਜ਼ਰੂਰੀ نیں۔ ਮੈਥ دیاں ٹیوشناں لوا دیو۔
ਲੱਭਣਾ ਪੈਣਾ ਕੋਈ ਸਰ ਲੱਭਣਾ ਪੈਣਾ ਵਧੀਆ ਜਿਹਾ, ਫਿਰ ਉਹਦੇ ਕੋਲੇ ਲਵਾਵਾਂਗੇ। ਤੇ ਤੇਰੀ ਨਿਗਾਹ 'ਚ ਹੈਗਾ ਚਾਚਾ ਸਿੰਘ, ਦੱਸ ਦੇ ਸਾਨੂੰ ਕੋਈ।
ہیگے نیں، سرکاری سکول چ واڑاں گے بندیاں نوں۔
ਸਰਕਾਰੀ ਸਕੂਲ 'ਚ ਫਿਰ ਕਰਵਾ ਐਡਮਿਸ਼ਨ ਬੰਦੇ ਪਹਿਲਾਂ ਸਾਰੇ MLA ਜਿੰਨੇ ਟਿਕਟਾਂ ਲੈਣੀਆਂ ਸਰਕਾਰੀ ਸਕੂਲ 'ਚ ਵਾੜ ਦਿਓ ਯਾਰ। ਹਾਂ। ਸਾਰੇ ਲੈ ਆ ਕੇ ਪੈਣ ਦੇਗਾ ਉੱਥੇ, ਫਿਰ ਪਹਾੜੇ ਸਿਖਾ ਕੇ, ਪਹਾੜੇ ਪਰ ਬੋਲਦੇ ਹੁੰਦੇ ਆ ਪ੍ਰਾਇਮਰੀ 'ਚ।
ہاں، ਬੋਲਾਵਾਂਗੇ।
ਇੱਕ ਦੂਣੀ ਦੋ, ਦੂਣੀ ਚਾਰ, ਹੁਣ ਮੈਨੂੰ ਪਤਾ ਨਹੀਂ ਕਿੰਨੇ ਹੁੰਦੇ ਨੇ ਗਾਹਾਂ, ਭੁੱਲ ਗਿਆ ਮੈਂ ਵੀ, ਮੈਂ ਬਥੇਰਾ ਪੜ੍ਹਿਆ ਵਾਂ।
ਬਥੇਰਾ ਬਹੁਤ ਪੜ੍ਹਿਆ ਵੀਰੇ, ਬਹੁਤ ਪੜ੍ਹਿਆ, ਇਹ 'ਚ ਕੋਈ ਸ਼ੱਕ ਨਹੀਂ।
ਤੇ ਹੁਣ ਚਲੋ ਪੱਠੇ ਆਪਣੇ ਆਹ ਦੇ, ਇਹਨਾਂ ਬਿਨਾਂ ਵੱਢੇ ਆਪਣਾ ਸਰਨਾ ਨਹੀਂ ਹੈਗਾ, ਵੱਢਣੇ ਪੈਣੇ ਨੇ। ਜਿਹੜਾ ਸਾਡੀ ਪਾਰਟੀ ਟਿਕਟ ਚਾਹੁੰਦਾ ਵਾ, ਵੱਧ ਤੋਂ ਵੱਧ ਭਰੀਆਂ ਵੱਢ ਕੇ ਦਿਖਾਓ, ਉਹਨੂੰ ਟਿਕਟ ਦਿੱਤੀ ਜਾਊਗੀ। ਕੋਈ ਰੁਪਈਆ ਨਹੀਂ ਲੈਣਾ ਹੈਗਾ। ਇਹ ਪਾਰਟੀ ਪੰਜਾਬ ਤੋਂ ਚੱਲਦੀ ਆ, ਇਹ ਦਿੱਲੀ ਤੋਂ ਨਹੀਂ ਚੱਲਦੀ ਹੈਗੀ। ਪੰਜਾਬ ਦੇ ਵਿੱਚ ਜਿਹੜਾ ਪੱਠੇ ਵੱਢੂਗਾ, ਉਹਨੂੰ ਅਸੀਂ ਟਿਕਟ ਦੇਵਾਂਗੇ।
ਪੰਜਾਬ 'ਚ ਪੱਠੇ ਵੱਢ ਪਾਰਟੀ।
ਪੱਠੇ ਪਾਰਟੀ ਆ।
ਪੱਠੇ ਚੱਕ ਫੱਟੇ ਚੱਕ।
ਪੱਠੇ ਵੱਢ ਕੇ ਦਿਖਾਊਗਾ ਜੇ, ਟਿਕਟ ਉਹਨੂੰ ਦੇਣੀ ਆ। ਮਰਜ਼ੀ ਕਿਹੜੇ ਹਲਕੇ ਸਾਡੇ ਕੋਲ ਬੰਦਾ ਆ ਜਾਵੇ। ਟਿਕਟਾਂ ਹੁਣ ਤੋਂ ਹੀ ਬੁਕਿੰਗ ਸ਼ੁਰੂ ਆ। ਆਪਦਾ ਆ ਕੇ ਦੋ ਚਾਰ ਭਰੀਆਂ ਵੱਢ ਕੇ ਟਿਕਟ ਪੱਕੀ ਕਰਾ ਜਾਓ ਆਪਦੀ।
ٹھیک آ جی۔
ਤੇ ਧੰਨਵਾਦ, ਦੇਖ ਲਓ ਵੀਡੀਓ, ਸ਼ੇਅਰ ਕਰ ਦਿਓ ਦੱਬ ਕੇ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ, YouTube ਤੇ Facebook ਤੇ ਕਰ ਲਓ ਫੋਲੋ।
ٹھیک آ جی، دھنواد۔